ਹਾਂਜੀ ਸਰ।
ਸੀਆਈਏ ਮੋਹਾਲੀ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਦੋਸ਼ੀ ਤੁਸ਼ਾਰ ਸ਼ਾਹ, ਜੋ ਮੁਕੱਦਮਾ ਨੰਬਰ 105 12 ਅਗਸਤ ਨੂੰ ਦਰਜ ਰਜਿਸਟਰ ਹੋਇਆ ਸੀ, ਉਹਦੇ ਚ ਲੋੜੀਂਦਾ ਸੀ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹਦੇ ਕੋਲੋਂ ਇੱਕ ਵੈਪਨ ਤੇ ਪੰਜ ਜਿੰਦਾ ਕਾਰਤੂਸ ਰਿਕਵਰ ਕੀਤੇ ਗਏ।
ਪਤਾ ਲੱਗਿਆ ਜੀ ਇਹ ਵੈਪਨ ਕਿੱਥੋਂ ਲੈ ਕੇ ਆਇਆ ਤੇ ਕੀ
ਹਜੇ ਜੀ ਇਹਨੂੰ ਗ੍ਰਿਫਤਾਰ ਕੀਤਾ ਹੈ, ਰਿਮਾਂਡ ਲੈ ਕੇ ਪੁੱਛਗਿੱਛ ਚੱਲ ਰਹੀ ਹੈ। ਉਹਦੇ ਜੋ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਦੋਸ਼ੀ ਦਾ ਨਾਮ ਹੈ ਜੀ ਤੁਸ਼ਾਰ ਸ਼ਾਹ, ਬਡੈਲ ਦਾ ਰਹਿਣ ਵਾਲਾ ਹੈ ਜੀ।
ਨਾਮ ਕੀ ਹੈ?
ਮੁਕੱਦਮਾ ਕਿੱਥੇ ਦਰਜ ਹੈ ਜੀ?
ਮੁਕੱਦਮਾ ਇਹਦਾ ਜੀ ਫੇਸ 11 ਦਰਜ ਸੀ 12 ਅਗਸਤ ਨੂੰ। ਇਹ ਚ ਬਾਕੀ ਦੋਸ਼ੀ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਸੀਗੀ।
ਉਹਨਾਂ ਨੇ ਦੱਸਿਆ ਜਿਹੜੇ ਪਹਿਲਾਂ ਫੜੇ ਸੀ ਅਰੈਸਟ ਕਿੱਥੋਂ ਲਿਆਏ ਅਸਲਾ ਜੀ ਉਹਨਾਂ ਨੇ?
ਨਹੀਂ, ਇਹਦੇ ਕੋਲੋਂ, ਉਹਨਾਂ ਕੋਲ ਉਹ ਅੱਡ ਦੀ ਟਰੇਸ ਚੱਲ ਰਹੀ ਹੈ, ਅੱਗੇ ਲੀਡਸ ਚੱਲ ਰਹੀਆਂ ਨੇ ਤੇ ਇਹ ਮੁਕੱਦਮੇ ਜਿਹੜਾ ਇਹ ਦੋਸ਼ੀ ਹੈ, ਇਹਦੇ ਕੋਲੋਂ ਜਿਹੜਾ ਵੈਪਨ ਰਿਕਵਰ ਹੋਇਆ, ਇਹਦੀ ਪੁੱਛਗਿੱਛ ਚੱਲ ਰਹੀ ਹੈ।
ਵਾਰਦਾਤ ਕੀ ਕਰੀ ਸਰ?
ਉਹਨਾਂ ਕੋਲ ਵੈਪਨਸ ਹੀ ਰਿਕਵਰ ਹੋਏ ਸੀ ਜੀ।
ਵਾਰਦਾਤ ਕੋਈ ਨਹੀਂ ਕਰੀ।
ਹਾਂਜੀ, ਵਾਰਦਾਤ ਨੂੰ ਅੰਜਾਮ ਦੇਣ ਲਈ ਉਹਨਾਂ ਨੇ ਵੈਪਨ
ਵਾਰਦਾਤ
ਇਹਨੂੰ ਅਦਾਲਤ ਵਿੱਚ ਪੇਸ਼ ਕਰਤਾ?
ਹਾਂਜੀ, ਪੇਸ਼ ਕਰਕੇ ਰਿਮਾਂਡ।
ਕੋਈ ਇਹਦੀ ਹੋਰ ਇਸ ਤੋਂ ਇਲਾਵਾ ਪੰਜਾਬ
ਇਸ ਤੋਂ ਬਿਨਾਂ ਇਸ ਦੇ ਖਿਲਾਫ ਹਜੇ ਤੱਕ ਕੋਈ ਹੋਰ ਮੁਕੱਦਮਾ ਸਾਹਮਣੇ ਨਹੀਂ ਆਇਆ।
ਪੰਜਾਬ ਤੋਂ ਬਾਹਰ ਕੋਈ?
ਨਹੀਂ ਜੀ, ਹਜੇ ਤੱਕ ਕੋਈ ਹੋਰ ਮੁਕੱਦਮਾ ਸਾਹਮਣੇ
ਕੋਈ ਪਤਾ ਲੱਗਿਆ ਹੋਣਾ ਵੈਪਨ ਅਸਲੇ ਲਾਇਸੈਂਸੀ ਹੈ ਕਿਹੜਾ ਹੈ ਜੀ?
ਨਹੀਂ ਜੀ, ਵੈਪਨ ਦੇਸੀ ਹੈ, 32 ਬੋਰ ਦਾ, ਜਿਹਦੇ ਨਾਲ ਪੰਜ ਕਾਰਤੂਸ।
ਸਰ, ਕਿੱਥੋਂ ਅਰੈਸਟ ਕੀਤਾ ਜੀ?
ਇਹਨੂੰ ਜੀ SBI homes ਦੇ ਨੇੜਿਓਂ ਅਰੈਸਟ ਕੀਤਾ, ਜਿਹੜਾ ਲਾਡਰਾ ਰੋਡ ਖਰੜ ਤੇ SBI homes ਬਣਾ।
ਕੁਝ ਮਾੜਾ ਮੋਟਾ ਦੱਸਿਆ ਹੋਣਾ ਇਹਨੇ ਕੀ ਕਰਨਾ ਤਾਂ ਕੀ ਕੰਮ ਕਰ ਲਿਆ?
ਹਜੇ ਪੁੱਛਗਿੱਛ ਚੱਲ ਰਹੀ ਹੈ ਜੀ, ਮੁੱਢਲੀ ਤਫਤੀਸ਼ ਹਜੇ ਜੋ ਤੱਥ ਸਾਹਮਣੇ ਆਉਣਗੇ ਤੁਹਾਡੇ ਸਾਹਮਣੇ ਰੱਖੇ।
ਇਹਦਾ ਤਾਲੁਕ ਕਿਸੇ ਗੈਂਗ ਨਾਲ ਤਾਲੁਕ ਹੀ ਗੱਲ ਕਰਨੀ?
ਹਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ।
ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੋਵੇ ਸਰ?
ਨਹੀਂ, ਪਹਿਲਾ ਮੁਕੱਦਮਾ ਦਰਜ ਹੈ।